ਮੈਂ ਗੁਰਚਰਨ ਸਿੰਘ ਤੰਜੂ ਇੱਕ ਕਵਤਾ ਬੋਲਣ ਲੱਗਾ ਹਾਂ ਮੇਰੀ ਕਵਤਾ ਦਾ ਸਰਨੇਕ ਹੈ ਜਵਾਨ ਸਧਰਾ ਮਾਂ ਤੇ ਧੀ ਦਾ ਗੂੜਾ ਰਿਸ਼ਤਾ ਹੁੰਦਾ ਹੈ ਜਨਮ ਤੋਂ ਹੀ ਧੀ ਮਾਂ ਦੇ ਨਾਲ ਲਾਡ ਪਿਆਰ ਵਾਲੀਆਂ ਗੱਲਾਂ ਕਰਦੀ ਆ ਜਦੋਂ ਜੋਗਨ ਰੁੱਤ ਹੁੰਦੀ ਆ ਤਾਂ ਉਹ ਆਪਣੀ ਮਾਂ ਦੇ ਨਾਲ ਉਹ ਜਵਾਨੀ ਦਾ ਸੰਕੇਤ ਮੇਰੀ ਕਲਮ ਨੇ ਕੁਝ ਇਸ ਤਰ੍ਹਾਂ ਲਿਖਿਆ ਹੈ ਸੋ ਸੁਣਨ ਦੀ ਕਿਰਪਾਲਤਾ ਕਰਨੇ ਜਵਾਨ ਸਦਰਾ ਮੈਂ ਕੋਲ ਖਲੂਕ ਨਹੀਂ ਮੈਂ ਵੇਖਿਆ ਹਾਈ ਨਹੀਂ ਮੈਂ ਕੋਲ ਕੋਲ ਖਲੂਕ ਨਹੀਂ ਮੈਂ ਵੇਖਿਆ ਤੇਰ ਜਿੱਡੇ ਹੋਗੀ ਨਹੀਂ ਮੈਂ ਵੇਖਨੀ ਤੇਰ ਕੁਲ ਖੋਲੋ ਕੇ ਨਹੀਂ ਮੈਂ ਵੇਖਿਆ ਤੇਰ ਜਿੱਡੇ ਹੋਗੀ ਨਹੀਂ ਮੈਂ ਵੇਖਨੀ ਵਾਗ ਵੇੜ ਦੇ ਗਈ ਮੈਂ ਬਾਦਨੀ ਸੂਟ ਨਾ ਨਿ ਆਉਣ ਮੇਰੇ ਮੇਜਨੀ ਵਾਗ ਵੇੜ ਦੀ ਗਈ ਮੈਂ ਬਾਦਨੀ ਸੂਟ ਨਾ ਨਿਉਣ ਮੇਰੇ ਮੇਚਨੀ ਵੇੜ ਦੇ ਵਿੱਚ ਅੰਬੀ ਦਾ ਬੂਟਾ ਨਿ ਮੈਂ ਮੇਰੀ ਏ ਨਿ ਮੈਂ ਮੇਰੀ ਵੇੜ ਦੇ ਵਿੱਚ ਅੰਬੀ ਦਾ ਬੂਟਾ ਨਾਲ ਬੂਰ ਦੇ ਭਰਿਆ ਵੇੜ ਦੇ ਵਿੱਚ ਅੰਬੀ ਦਾ ਬੂਟਾ ਨਾਲ ਬੂਰ ਦੇ ਭਰਿਆ ਲਾਡੂ ਤੇਰੀ ਨੂੰ ਵੇਖ ਨਿ ਮਾਏ ਚਾ ਸਦਰਾਂ ਦਰ ਚੜਿਆ ਲਾਡੂ ਤੇਰੀ ਨੂੰ ਵੇਖ ਨਿ ਮਾਏ ਚਾ ਸਦਰਾਂ ਦਰ ਚੜਿਆ ਕਿਤੇ ਮਾਰੀ ਨਾ ਛਿੜ ਕੁਮਾਏ ਮੇਰੀ ਏ ਨਿੱਕੀ ਤੇ ਮਾਰੀ ਨਾ ਆਏ ਮਾਰੀ ਨਾ ਛਿੜ ਕੁਮਾਏ ਮੇਰੀ ਏ ਸ਼ੀਸ਼ੇ ਦਿਲ ਦੇ ਨੂੰ ਲੱਗ ਜੂਗੀ ਠੇਸ ਨਹੀਂ ਮਾਏ ਕੋਲ ਕੁ ਲੋਕ ਨਹੀਂ ਮੈਂ ਵੇਖਿਆ ਤੇਰ ਜਿੱਡੀ ਹੋਗੀ ਨਹੀਂ ਮੈਂ ਵੇਖਣੀ ਨੱਚਣ ਨੂੰ ਰਾਜੀ ਮੈਂ ਰਖਦਾ ਰਹਾ ਹਰ ਵੇਲੇ ਮੈਂ ਹੱਸਦੀ ਨੱਚਣ ਨੂੰ ਰੱਜੀ ਮੇਰਾ ਕਰਦਾ ਨੀ ਮੈਂ ਮੇਰੀ ਹਾਈ ਨੀ ਮੈਂ ਮੇਰੀ ਨੱਚਣ ਨੂੰ ਰੱਜੀ ਮੇਰਾ ਕਰਦਾ ਹਾਂ ਹਰ ਵੇਲੇ ਮੈਂ ਹੱਸਦੀ ਗੁਰਮੁਖੀ ਉੱਤੇ ਆਈਆਂ ਲਾਲੀਆਂ ਨੀ ਵੇਖ ਲਾਟ ਸੁਣਦੀ ਮੱਚਦੀ ਗੁਰਮੁਖੀ ਉਤੇ ਆਈਆਂ ਲਾਲੀਆਂ ਵੇਖ ਲਾਟ ਸੁਣਦੀ ਮੱਚਦੀ ਤੂੰ ਹਾਂ ਨੀ ਦਸ ਮਾਏ ਮੇਰੀ ਏ ਹੈ ਨੀ ਤੂੰ ਤੂੰ ਹਾਂ ਨੀ ਦਸ ਮਾਏ ਮੇਰੀ ਏ ਪਹਿਲਾਂ ਵਾਲਾ ਰਿਆ ਨਾ ਨੀ ਭੇਸ ਨੀ ਮਾਏ ਕੋਲ ਖਲੋਕ ਨੀ ਮੈਂ ਵੇਖਿਆ ਤਰ ਜਿੱਡੀ ਹੋਗੀ ਨਹੀਂ ਮੈਂ ਵੇਖਣੀ ਵੱਡਾ ਵੀਰ ਮੈਨੂੰ ਮਾਰੇ ਚਿੜਕਾਂ ਨੀ ਮਾਏ ਮੇਰੀਏ ਹਾਏ ਨੀ ਮਾਏ ਮੇਰੀਏ ਵੱਡਾ ਵੀਰ ਮੈਨੂੰ ਮਾਰੇ ਚਿੜਕਾਂ ਨੀ ਮਾਏ ਮਾਰੇ ਚਿੜਕਾਂ ਵੱਡਾ ਵੀਰ ਮੈਨੂੰ ਮਾਰੇ ਚਿੜਕਾਂ ਜਦੋਂ ਕੋਠੇ ਵਾਲ ਸਕਾਵਾਂ ਦਸ ਗਨਾ ਕੀ ਕਰਿਆ ਮਾਏ ਮੈਂ ਕਿਦਾਂ ਵਕਤ ਲੰਗਾਵਾ ਦਸ ਗਨਾ ਕੀ ਕਰਿਆ ਮਾਏ ਮੈਂ ਕਿਦਾਂ ਵਕਤ ਲੰਗਾਵਾ ਕਿੱਥੇ ਵਾਲ ਸਿਕਮ ਮਾਏ ਮੇਰੀਏ ਨਿੱਥੇ ਵਾਲ ਮੈਂ ਕਿੱਥੇ ਵਾੜ ਮੈਂ ਸਿਕਾਵਾਂ ਮਾਏ ਮੇਰੀ ਏ ਗਿੱਲ ਪੈਨ ਵੇਖ ਮੇਰੇ ਕੇਸਨੀ ਮਾਏ ਕੋਲ ਕੁਲ ਕੁਲ ਕਿਨੀ ਮੈਂ ਵੇਖਿਆ ਤੇਰ ਜਿੱਡੀ ਹੋਗੀ ਨਹੀਂ ਮੈਂ ਵੇਖਨੀ ਵਾਂਗ ਵੇੜ ਦੇ ਗਈ ਮੈਂ ਬਾਦਨੀ ਸੂਟ ਲਾਣ ਆਉਣ ਮੇਰੇ ਮੇਚਨੀ ਜਦੋਂ ਚਿੜੀਆਂ ਨੂੰ ਖੰਭ ਲੱਗ ਜਾਵਣ ਮਾਏ ਹਾਇ ਨੀ ਜਦੋਂ ਚਿੜੀਆਂ ਨੂੰ ਚਿੜੀਆਂ ਨੂੰ ਖੰਭ ਲੱਗ ਜਾਵਣ ਮਾਏ ਉਹਦੋਂ ਮਰਨ ਲਈ ਉਡਾਰੀ ਚੋਗ ਚੁਗਣ ਜਾਣ ਦੂਰ ਦਰਾਡੇ ਜਿੱਥੇ ਰੱਬ ਸੱਚ ਨਖਲਾਰੀ ਚੂਗ ਚੂਗਣ ਜਾਣ ਦੁਰਦਰਾਡੇ ਜਿੱਥੇ ਰੱਬ ਸੱਚ ਨੇ ਖਲਾਰੀ ਸਭ ਸੌ ਰਿਤੁਰ ਗੀਆਂ ਮਾਏ ਮੇਰੀਏ ਸਭ ਸੌ ਰੀ ਸਭ ਸੌ ਰਿਤੁਰ ਗੀਆਂ ਮਾਏ ਮੇਰੀਏ ਜਿੱਥੇ ਕੀਤੇ ਲਿਖੇ ਨੇ ਨੀ ਲੇਖਨੀ ਮਾਏ ਕੋਲ ਖਲੋ ਕੇ ਨਹੀਂ ਮੈਂ ਵੇਖਿਆ ਤੇਰ ਜਿੱਡੀ ਹੋਗੀ ਨਹੀਂ ਮੈਂ ਵੇਖਨੀ ਮਾਏ ਕੋੜ ਖਲੋਕ ਨੀ ਮੈਂ ਵੇਖਿਆ ਤੇਰ ਜਿੱਡੀ ਹੋਗੀ ਨੀ ਮੈਂ ਵੇਖਨੀ ਵਾਂਗ ਵੇੜਦੇ ਗਈ ਮੈਂ ਬਾਦਨੀ ਸੂਟ ਨਾ ਨਿਆਉਣ ਮੇਰੇ ਮੇਚਨੀ ਹਾਏ ਨੀ ਸੂਟ ਨਾ ਨਿਆਉਣ ਮੇਰੇ ਮੇਚਨੀ ਹਾਏ ਨੀ ਸੂਟ ਨਾ ਨਿਆਉਣ ਮੇਰੇ ਮੇਚਨੀ ਹਾਏ ਨੀ ਸੂਟ ਨਾ ਨਿਆਉਣ ਮੇਰੇ ਮੇਚਨੀ ਧੰਨਵਾਦ ਸਹਿਤ ਗੁਰਚਨ ਸਿੰਘ ਤਨਜੋ